ਹਾਂ ਜੀ ਮਿੱਤਰੋ, ਇੱਕ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣੋ ਮਿੱਤਰੋ, ਅੱਜ ਦਾ ਸਫ਼ਰ ਕੁਛ ਖਾਸ ਹੋਣ ਵਾਲਾ, ਬਣੇ ਰਹੋ ਆਪਣੇ ਨਾਲ, ਦਿਖਾਉਂਦੇ ਆ ਤੁਹਾਨੂੰ ਅੱਜ ਦਾ ਸਫ਼ਰ। ਸਾਰੇ ਭੈਣ ਭਰਾਵਾਂ ਨੂੰ ਪਤਾ ਹੈ ਨਾ, ਆਪਾਂ ਸਤਨਾਮ ਕੰਬਾਈਨ ਭਾਦਸੋਂ, ਸਰਦਾਰ ਸਤਨਾਮ ਸਿੰਘ ਜੀ, ਉਹਨਾਂ ਨਾਲ ਆਪਾਂ ਆਉਂਦੇ ਜਾਂਦੇ ਹਾਂ ਨਾ, ਤੇ ਆਪਾਂ ਘੁੰਮਦੇ ਆ ਉਹਨਾਂ ਨਾਲ ਜਿੱਥੇ ਜਿੱਥੇ ਉਹਨਾਂ ਨੇ ਮਸ਼ੀਨਾਂ ਦਿੱਤੀਆਂ ਨੇ। ਤੇ ਆਪਾਂ ਤਕਰੀਬਨ ਸਾਲ ਖੰਡ ਹੋ ਗਿਆ, ਆਪਾਂ ਪੱਕੇ ਉਹਨਾਂ ਨਾਲ ਹੀ ਆਉਂਦੇ ਹੁੰਦੇ ਹਾਂ। ਹੋਰ ਆਪਾਂ ਤਾਂ ਹੁਣ ਕਿਧਰੇ ਪਾਸੇ ਜਾਂਦੇ ਨਹੀਂ ਹੈ ਨਾ। ਤੇ ਪਿੱਛੇ ਜਾ ਫਿਰ ਹਜੂਰ ਸਾਹਿਬ ਜਾ ਕੇ ਆਏ ਆ ਮਹੀਨਾ ਖੰਡ, ਨਹੀਂ ਤਕਰੀਬਨ ਆਪਾਂ ਇਹਨਾਂ ਨਾਲ ਹੀ ਆਉਂਦੇ ਹੁੰਦੇ ਹਾਂ। ਤੇ ਬਾਕੀ ਯੂਪੀ ਉੱਤਰਾਖੰਡ ਦੇ ਵਿੱਚ ਘੁੰਮਦੇ ਆ, ਆਮ ਪਿੰਡਾਂ ਦੇ ਵਿੱਚ ਦਿਖਾਉਂਦੇ ਆ ਤੁਹਾਨੂੰ। ਗਾਹਾਂ ਹੁਣ ਅਗਲੀ ਵਾਰੀ ਜਦ ਆਵਾਂਗੇ, ਪਿਛਲੇ ਬਲੌਗ 'ਚ ਵੀ ਦਿਖਾਇਆ ਕਿਵੇਂ ਕਿਵੇਂ ਦੇ ਪਿੰਡ ਨੇ ਇੱਥੇ, ਕਿਵੇਂ ਕਿਵੇਂ ਲੋਕ ਰਹਿੰਦੇ ਨੇ ਹਨਾ, ਕਿਵੇਂ ਰਿਹਾਇਸ਼ ਹੈ ਇਹਨਾਂ ਦੀ, ਕੀ ਖਾਣਾ ਪੀਣਾ। ਤੇ ਖੈਰ ਆਪਣੇ ਵਰਗਾ ਖਾਣਾ ਪੀਣਾ ਤਾਂ ਇੱਥੇ ਕਿਸੇ ਦਾ ਵੀ ਨਹੀਂ ਹੈਗਾ। ਤੇ ਬਾਕੀ ਸ਼ਹਿਰ ਬਹੁਤ ਵੱਡੇ ਵੱਡੇ ਨੇ, ਇਹੋ ਜਿਹੀ ਗੱਲ ਨਹੀਂ ਹੈਗੀ। ਸ਼ਹਿਰ ਬਥੇਰੇ ਵਧੀਆ ਨੇ, ਸ਼ੋਰੂਮ ਬਹੁਤ ਨੇ, ਵੱਡੇ ਵੱਡੇ ਸ਼ੋਰੂਮ ਨੇ ਮੋਬਾਈਲਾਂ ਦੇ, ਕੱਪੜੇ ਦੇ, ਸ਼ੂਜ਼ ਦੇ, ਹੋਰ ਬੜਾ ਕੁਛ ਆ। ਤੇ ਬਾਕੀ ਕੋਸ਼ਿਸ਼ ਕਰਾਂਗੇ ਇਸ ਵਾਰ ਤੁਹਾਨੂੰ ਇੱਧਰ ਆਲੇ ਦੁਆਲੇ ਟਾਈਗਰ ਰਿਜ਼ਰਵ ਦੇ ਵਿੱਚ ਵੀ ਜੇ ਜਾ ਸਕੇ ਤਾਂ ਉੱਥੇ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਖੈਰ ਪੀਲੀਭੀਤ ਨੂੰ ਜਾਂਦੇ ਹਾਂ ਜਦ, ਉਦੋਂ ਜਿਮ ਕਾਰਬੇਟ ਜੋ ਨੈਸ਼ਨਲ ਪਾਰਕ ਹੈ, ਉਹ ਤਕਰੀਬਨ ਬਹੁਤ ਵੱਡਾ ਉਹ। ਆਪਾਂ ਅੱਜ ਕਰ ਲਈ ਜੀ ਵਾਪਸੀ ਦੀ ਤਿਆਰੀ। ਜਾਂਦੇ ਜਾਂਦੇ ਦਿਖਾਉਂਦੇ ਹਾਂ ਤੁਹਾਨੂੰ ਆਪਣਾ ਸਫ਼ਰ, ਬਣੇ ਰਹੋ ਆਪਣੇ ਨਾਲ, ਧੰਨਵਾਦ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅਸੀਂ ਹੁਣ ਯੂਪੀ ਤੋਂ ਆ ਰਹੇ ਹਾਂ ਜੀ ਵਾਪਸ। ਇਹ ਅਸੀਂ ਪਹੁੰਚ ਚੁੱਕੇ ਹਾਂ ਜੀ ਹਰਿਦੁਆਰ। ਇਹ ਬਹੁਤ ਵੱਡਾ ਜੰਗਲ ਆ ਜੀ ਹਰਿਦੁਆਰ ਦੇ ਵਿੱਚ। ਇੱਥੇ ਸਭ ਤੋਂ ਪਹਿਲਾਂ ਤਾਂ ਜੀ ਇੱਕ ਨੈਟਵਰਕ ਨਹੀਂ ਆਉਂਦਾ ਬਿਲਕੁਲ ਵੀ। ਇਹ ਦੋਨੇ ਪਾਸੇ ਹਰਿਦੁਆਰ ਦਾ ਜੰਗਲ ਹੈ ਜੀ, ਇੱਧਰ ਵੀ ਤੇ ਇੱਧਰ ਵੀ। ਬਸ ਇੱਕ ਇੱਦਾਂ ਜੀ ਵੀ ਰਾਤ ਨੂੰ ਇਹ ਰਸਤਾ ਸਹੀ ਨਹੀਂ ਹੈਗਾ। ਦਿਨ ਦਿਨ ਜਿਹਨੇ ਵੀ ਮੇਰੇ ਭਾਈਆਂ ਨੇ ਆਉਣਾ ਤਾਂ ਇਹ ਬੰਦਾ ਦਿਨ ਦਿਨ ਆਵੇ ਜੀ, ਰਾਤ ਨੂੰ ਨਾ ਆਵੇ। ਬਾਕੀ ਏਰੀਆ ਬਹੁਤ ਸੋਹਣਾ ਜੀ, ਤੁਹਾਨੂੰ ਅੱਗੇ ਚੱਲ ਕੇ ਦਿਖਾਵਾਂਗੇ। ਪਹਾੜੀ ਏਰੀਆ ਜੀ, ਦੂਰੋਂ ਪਹਾੜੀ ਦਿਖਦੀ ਹੈ, ਵਧੀਆ ਹੈ ਨਾ। ਮੌਸਮ ਵੀ ਅੱਗੇ ਨਾਲੋਂ ਇੱਥੇ ਠੰਡਾ ਹੁੰਦਾ ਜੀ। ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਜੀ, ਉਰੇ ਬਹੁਤ ਬੜਾ ਜੰਗਲ ਹੈ ਜੀ ਦੋਨੇ ਸਾਈਡ ਤੇ।
ਲਓ ਜੀ ਵੀਰ ਜੀ, ਅਸੀਂ ਪਹੁੰਚ ਗਏ ਹਾਂ ਜੀ ਹੁਣ ਹਰਿਦੁਆਰ। ਇਹ ਜਿਹੜਾ ਆਪਾਂ ਜੰਗਲ ਤੁਹਾਨੂੰ ਦਿਖਾਇਆ ਸੀ ਪਹਿਲਾਂ, ਉਹ ਜੰਗਲ ਪਾਰ ਕਰਕੇ ਇਹ ਆਉਂਦਾ ਜੀ ਹਰਿਦੁਆਰ। ਇੱਥੇ ਇੱਕ ਤਾਂ ਬਹੁਤ ਹੀ ਸੋਹਣੇ ਪਹਾੜ, ਬਹੁਤ ਵਧੀਆ ਮੌਸਮ। ਦੇਖਿਓ, ਤੁਹਾਨੂੰ ਅੱਗੇ ਦਿਖਾਉਂਦੇ ਆ। ਬਹੁਤ ਵਧੀਆ, ਬਹੁਤ ਬੜੇ ਬੜੇ ਪਹਾੜ ਨੇ ਜੀ। ਇਹ ਸਾਹਮਣੇ ਤੁਹਾਨੂੰ ਦਿਖਦੇ ਹੋਣਗੇ। ਬਹੁਤ ਵਧੀਆ ਏਰੀਆ ਜੀ, ਸ਼ਾਂਤੀ ਵਾਲਾ ਏਰੀਆ, ਬਿਲਕੁਲ ਪੋਲਿਊਸ਼ਨ ਫਰੀ। ਇਹ ਦੇਖੋ ਸਾਹਮਣੇ ਬਿਲਕੁਲ ਬਹੁਤ ਵਧੀਆ ਪਹਾੜ ਨੇ ਜੀ ਇੱਥੇ। ਇੱਧਰ ਦੇਖੋ ਤੁਸੀਂ ਸਾਰੇ, ਬਹੁਤ ਵਧੀਆ ਬੜੇ ਬੜੇ ਪਹਾੜੀ ਏਰੀਆ ਜੀ, ਬਹੁਤ ਸੋਹਣਾ। ਬਾਕੀ ਇਹ ਰੋਡ ਤੋਂ ਜਦੋਂ ਆਪਾਂ ਕ੍ਰੋਸਿੰਗ ਕਰਦੇ ਹਾਂ ਅੱਗੇ, ਤਾਂ ਇਹ ਰੋਡ ਸਿੱਧਾ ਰਿਸ਼ੀਕੇਸ਼ ਨੂੰ ਜਾਂਦਾ ਜੀ। ਰਿਸ਼ੀਕੇਸ਼ ਵਾਲਾ ਰੋਡ ਹੈ ਜੀ ਇਹ। ਇੱਥੋਂ ਲਗਭਗ ਰਿਸ਼ੀਕੇਸ਼ ਦੀ ਦੂਰੀ 50 ਤੋਂ 60 ਕਿਲੋਮੀਟਰ ਹੈ ਜੀ। ਬਹੁਤ ਸੋਹਣਾ ਏਰੀਆ ਜੀ।
ਆ ਮੰਨਤ ਢਾਬਾ ਆ ਗਿਆ ਜੀ।
ਆ ਦੇਖੋ,
ਇੱਥੇ ਹਰੀ ਚਟਨੀ ਨਾਲ ਪਰੌਂਠੇ ਦਿੰਦੇ ਨੇ, ਬਹੁਤ ਸਵਾਦ।
ਤੁਹਾਨੂੰ ਅੱਗੇ ਦਿਖਾਵਾਂਗੇ ਜੀ ਫਿਰ। ਇਹ ਦੇਖੋ ਸਾਹਮਣੇ ਮੰਦਿਰ ਬਣੇ ਹੋਏ। ਇਹ ਦੇਖੋ ਜੀ ਸਾਹਮਣੇ ਮੰਦਿਰ ਬਣਿਆ ਹੋਇਆ, ਮਾਤਾ ਦੀ ਮੂਰਤੀ ਬਣੀ ਹੋਈ ਆ ਬਹੁਤ ਸੋਹਣੀ ਜੀ। ਤੁਹਾਨੂੰ ਦਿਖਾਉਂਦੇ ਆ। ਦੇਖੋ, ਹਰਿਦੁਆਰ ਦੇ ਵਿੱਚ ਮੰਦਿਰ ਬਹੁਤ ਨੇ। ਹਾਂਜੀ ਵੀਰ ਜੀ, ਆਹ ਦੇਖੋ ਜੀ ਸਾਹਮਣੇ ਟਿੰਬਲ ਟ੍ਰੇਨਾਂ ਚੱਲਦੀਆਂ ਨੇ ਜੀ।
ਹੂੰ। ਕੰਠ ਨੂੰ ਚੱਲ
ਉੱਪਰ ਇੱਕ ਨਾ ਇਹਦੇ ਮੰਦਿਰ ਬਣਿਆ ਹੋਇਆ, ਲੋਕ ਇੱਥੋਂ ਜਾਂਦੇ ਨੇ ਉੱਪਰ ਮੱਥਾ ਟੇਕਣ।
ਨੀਲਕੰਠ।
ਇਹ ਪਹਾੜੀ ਦੇ ਬਹੁਤ ਉੱਚਾ ਇੱਕ ਮੰਦਿਰ ਹੈ ਜੀ, ਬਹੁਤ ਸੋਹਣਾ ਮੰਦਿਰ ਹੈ। ਵੈਸੇ ਦੂਰੋਂ ਦੇਖਣ ਨੂੰ ਸੋਹਣਾ ਬਹੁਤ ਲੱਗਦਾ ਜੀ, ਕਦੇ ਕੋਲੇ ਤਾਂ ਗਏ ਨਹੀਂ ਹੈਗੇ। ਤੁਹਾਨੂੰ ਦਿਖਾ ਰਹੇ ਹਾਂ, ਪਹਾੜੀ ਦੇ ਵਿੱਚ ਹੈ ਜੀ ਬਿਲਕੁਲ ਇਹ।
30,000 ਦੀ ਗੱਡੀ ਆ।
ਇਹ ਸਾਰੀ ਪਹਾੜੀ ਹੈ ਜੀ। ਉਹ ਸਾਹਮਣੇ ਦੇਖੋ ਕਿੰਨੀ ਸੋਹਣੀ ਪਹਾੜੀ ਹੈ ਜੀ, ਬਹੁਤ ਬੜੀ ਪਹਾੜੀ ਹੈ ਜੀ ਉਹ। ਇੱਥੇ ਹੁਣ ਆਪਾਂ ਗੰਗਾ ਨਦੀ,
ਇੱਥੇ ਦੀ ਵੀਡੀਓ ਤੀ ਉਹ।
ਹਾਂ।
ਉਰੇ ਦੀ।
ਇਹ ਦੇਖੋ ਜੀ ਗੰਗਾ ਨਦੀ ਪਾਰ ਕਰ ਰਹੇ ਹਾਂ ਆਪਾਂ।
ਇੱਥੇ ਬਹੁਤ ਮੰਦਿਰ ਨਦੀ ਦੇ ਕਿਨਾਰਿਆਂ ਤੇ ਬਹੁਤ ਸੋਹਣੇ ਸੋਹਣੇ ਮੰਦਿਰ ਬਣੇ ਹੋਏ ਨੇ। ਉਹ ਦੇਖੋ ਸਾਹਮਣੇ, ਸ਼ਾਇਦ ਤੁਹਾਨੂੰ ਦਿਖਦਾ ਹੋਵੇ, ਸਾਹਮਣੇ ਪਹਾੜੀ ਹੈ ਜੀ। ਪਹਾੜੀ ਦੇ ਉੱਪਰ ਵੀ ਬਹੁਤ ਸੋਹਣੇ ਮੰਦਿਰ ਨੇ ਜੀ, ਬਿਲਕੁਲ ਵਿੱਚ ਪਹਾੜੀ ਦੇ ਬਣੇ ਹੋਏ।
ਇਹ ਰਸਤਾ ਜਾਂਦਾ ਰਿਸ਼ੀਕੇਸ਼ ਨੂੰ।
ਤੁਹਾਨੂੰ ਦਿਖਾਉਂਦੇ ਆ ਜੀ ਅੱਗੇ। ਉਹ ਦੇਖੋ ਸਾਹਮਣੇ, ਦੇਖੋ ਮੰਦਿਰ ਬਣਿਆ ਹੋਇਆ। ਤੇ ਆਪਾਂ ਗੰਗਾ ਨਦੀ ਪਾਰ ਕਰ ਰਹੇ ਹਾਂ ਜੀ ਇਸ ਟਾਈਮ। ਬਹੁਤ ਬੜੀ ਨਦੀ ਹੈ ਜੀ ਇਹ। ਇਹ ਆਪਣੇ ਦੇਸ਼ ਦਾ ਝੰਡਾ ਲੱਗਿਆ ਹੋਇਆ ਜੀ।
ਹੈ ਰਾਈਡਰ ਇੰਨੀ ਨਹੀਂ ਇਹ ਸਾਈਡ ਤੇ
ਦੇਖੋ ਸਾਹਮਣੇ ਬਹੁਤ ਸੋਹਣਾ ਸੋਹਣਾ, ਬਹੁਤ ਹੀ ਸ਼ਾਂਤੀ ਵਾਲਾ ਮਾਹੌਲ ਹੈ ਜੀ ਇੱਥੇ। ਬਹੁਤ ਸ਼ਾਂਤੀ ਮਿਲਦੀ ਹੈ ਜੀ ਆ ਕੇ।
ਸੁੱਕੀ ਹੁੰਦਾ। ਉਹ ਪਾਣੀ ਵੱਧ ਹੁੰਦਾ ਨਾ, ਹੁਣ ਬਾਰਿਸ਼ ਆਉਂਦੀਆਂ ਹੁੰਦੀਆਂ ਨੇ, ਇਹ ਹੁਣ ਪਾਣੀ ਮੋੜਿਆ ਪਿਆ ਵੀ ਉਹ
ਆਹ ਦੇਖੋ ਜੀ, ਤੁਹਾਨੂੰ ਆਹ ਦੱਸਦਾ ਸੀ ਜੀ ਮੈਂ, ਇਹ ਰੋਡ ਹੈ ਜੀ, ਅੱਗੇ ਤੁਹਾਨੂੰ ਦਿਖਾਉਂਦੇ ਆ। ਆਹ ਸਾਹਮਣੇ ਦੇਖੋ
ਜਾਂਦਾ।
ਦੇਹਰਾਦੂਨ।
ਜਿਹੜਾ ਹਾਈਵੇ ਆ, ਉੱਪਰ ਪੁਲ ਫਲਾਈਓਵਰ ਬਣਿਆ ਨਾ, ਇਹ ਸਿੱਧਾ ਦੇਹਰਾਦੂਨ, ਰਿਸ਼ੀਕੇਸ਼ ਸਭ ਇੱਧਰ ਬਣਦਾ ਜੀ।
ਆਪਾਂ ਤਾਂ ਐਂ ਜਾਣਾ।
ਇਹ ਸਾਰਾ ਇਹ ਦੇਹਰਾਦੂਨ ਵਾਲਾ ਰੋਡ ਹੈ ਜੀ। ਔਰ ਇੱਧਰ ਨੂੰ ਆਪਾਂ ਜਾਂਦੇ ਹਾਂ ਜੀ ਦਿੱਲੀ ਸਾਈਡ, ਇਹ ਦਿੱਲੀ ਹਾਈਵੇ ਕਹਿ ਦਿੰਦੇ ਨੇ ਜੀ। ਆਹ ਸੀ ਜੀ ਗੰਗਾ ਨਦੀ, ਬਹੁਤ ਬੜੀ ਨਦੀ ਹੈ ਜੀ ਇਹ।
ਠੀਕ ਆ, ਇੱਥੇ ਇੱਕ ਹਰ ਕੀ ਪੌੜੀ ਆਊਗੀ ਇੱਧਰ।
ਅੱਗੇ ਤੁਹਾਨੂੰ ਇੱਕ ਉਹ ਦਿਖਾਉਂਦੇ ਆ ਜੀ ਹਰ ਕੀ ਪੌੜੀ।
ਪਰਲੇ ਪਾਸੇ
ਆ ਗਈ ਜੀ, ਦੇਖੋ ਤੁਹਾਨੂੰ ਦੱਸਿਆ ਸੀ ਹਰ ਕੀ ਪੌੜੀ ਜੀ।
ਇਹ ਸਾਰੀ ਹਰ ਕੀ ਪੌੜੀ ਉਹ
ਇੱਥੇ ਲੋਕ ਗੰਗਾ ਨਦੀ ਦੇ ਵਿੱਚ ਇਸ਼ਨਾਨ ਕਰਦੇ ਨੇ ਲੋਕ।
ਆਹ ਦੀ
ਆਹ ਦੇਖੋ ਬਹੁਤ
ਨਾ ਹਰ ਕੀ ਪੌੜੀ ਆ।
ਇੱਧਰ।
ਸੋਹਣੀ ਹੈ ਜੀ ਹਰ ਕੀ ਪੌੜੀ।
ਇਹ ਸਾਰਾ ਫਲੋਰ ਕਰਿਆ ਪਿਆ ਜੀ, ਕੋਈ ਗੱਲ ਨਹੀਂ।
ਉਹ ਸਾਹਮਣੇ ਸ਼ਿਵ ਜੀ ਦੀ ਇੱਕ ਮੂਰਤੀ ਲੱਗੀ ਹੋਈ ਹੈ ਜੀ। ਇੱਥੇ ਲਗਭਗ ਸਾਰੇ ਹੀ ਮੰਦਿਰ ਨੇ, ਬਹੁਤ ਮੰਦਿਰ ਨੇ ਜੀ ਇੱਥੇ।
ਹਰ ਕੀ ਪੌੜੀ।
ਦੋਨੋਂ ਸਾਈਡ ਤੇ ਅਗਰ ਆਪਾਂ ਦੇਖੀਏ ਤਾਂ ਮੰਦਿਰ ਹੀ ਮੰਦਿਰ ਨੇ। ਆ ਦੇਖੋ ਇੱਧਰ ਵੀ ਬਾਬਾ ਰਾਮਦੇਵ ਦੀ ਸਕੂਲ ਬਣਿਆ ਹੋਇਆ। ਆਹ ਸਾਰੀ ਨਦੀ ਜਾਂਦੀ ਹੈ ਜੀ ਨਾਲ ਇੱਧਰ ਵਾਲੀ ਸਾਈਡ।
ਆਪਾਂ ਪਹੁੰਚ ਗਏ ਜੀ ਸ਼ਹਿਰ ਅੰਬਾਲਾ। ਰੂਦਰਪੁਰ ਤੋਂ ਚੱਲ ਕੇ ਅੰਬਾਲੇ ਪਹੁੰਚਦੇ ਨੂੰ ਆਪਾਂ ਨੂੰ ਟਾਈਮ ਕਾਫੀ ਲੱਗ ਗਿਆ ਅਤੇ ਰਸਤੇ 'ਚ ਆਪਾਂ ਨੇ ਕੋਈ ਵੀਡੀਓ ਨਹੀਂ ਬਣਾਈ ਕਿਉਂਕਿ ਹਨੇਰਾ ਸੀ, ਆਪਾਂ ਗੱਡੀ ਵੀ ਚਲਾਉਣੀ ਅਤੇ ਉੱਪਰੋਂ ਹਨੇਰਾ ਹੁੰਦਾ ਸੀ, ਫਿਰ ਟਾਈਮ ਨਾਲ ਘਰ ਪਹੁੰਚਣ ਦੀ ਕੋਸ਼ਿਸ਼ ਸੀ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ।